ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੁੰਸ਼ੀ ਜੀ ਸ਼ੇਖਪੁਰੇ ਪਿੰਡ ਨੂੰ ਭਾਗ ਲਾ ਰਹੇ ਸਨ ਤੇ ਇਸ ਲੜੀ ਵਿੱਚ ਵੀ ਉਹਨਾਂ ਕੀ ਕੀ ਕੌਤਕ ਕੀਤੇ, ਅੱਜ ਇੱਕ ਛੋਟੀ ਜਿਹੀ ਸਾਖੀ ਤੇ ਚਾਨਣਾ ਪਾਇਆ ਜਾਏਗਾ। ਬਾਬਾ ਜੀ ਦਵਾਈ ਦਾਰੂ ਤਾਂ ਦਿੰਦੇ ਹੀ ਸਨ, ਰੱਬੀ ਨਾਮ ਜਪਦੇ ਸਨ ਤੇ ਬਚਨ ਵੀ ਕਰਦੇ ਸਨ ਵੀ ਕਿੱਥੇ ਕਿਸੇ ਦਾ ਭਲਾ ਹੋ ਜਾਵੇ। ਪਿੰਡ ਦੇ ਵਿੱਚ, ਸ਼ੇਖਪੁਰਾ ਪਿੰਡ ਦੇ ਵਿੱਚ ਇੱਕ ਚੀਮਾ ਚੀਮਿਆਂ ਦਾ ਪਰਿਵਾਰ ਰਹਿੰਦਾ ਸੀ, ਚੀਮਾ ਜਾਤ, ਜੱਟ ਸਿੱਖ। ਗਰੀਬੀ ਬਹੁਤ ਸੀ, ਖਾਣ ਵਾਸਤੇ ਘਰ ਦਾਣੇ ਵੀ ਨਹੀਂ ਸਨ। ਬਾਬਾ ਜੀ ਕੋਲ ਜਦੋਂ ਆਉਣੇ ਤੇ ਬਾਬਾ ਜੀ ਦੀ ਮੁੱਠ ਵਿੱਚ ਜਿੰਨੇ ਪੈਸੇ ਆਉਣੇ, ਦਵਾਨੀਆਂ ਚਵਾਨੀਆਂ ਅਠਿਆਨੀਆਂ ਉਦੋਂ ਹੁੰਦੀਆਂ ਸਨ ਤੇ ਉਹਨਾਂ ਦੀ ਵੈਲਿਊ ਵੀ ਬਹੁਤ ਸੱਜੇ, ਤੇ ਉਹ ਫੜਾ ਦੇਣੇ ਤੇ ਚਲੋ ਉਹਨਾਂ ਚਲੇ ਜਾਣਾ। ਇੱਕ ਦਿਨ ਉਹ ਆਏ ਤੇ ਕਹਿਣ ਲੱਗੇ, ਬਾਬਾ ਜੀ ਇਸ ਤਰ੍ਹਾਂ ਕਰੋ, ਸਾਨੂੰ ਮੋਹਰੇ ਦੀ ਪੁੜੀ ਦੇ ਦਿਓ। ਕਿਉਂ ਅੱਤ ਗਰੀਬੀ ਸੀ, ਗਰੀਬੀ ਤੋਂ ਤੰਗ ਆ ਕੇ ਜੀ ਸਨ, ਖਾਣ ਨੂੰ ਕੁਛ ਹੈ ਹੀ ਨਹੀਂ ਸੀ ਨਾ। ਬਾਬਾ ਜੀ ਨੇ ਕਿਹਾ ਵੀ ਤੁਸੀਂ ਇੰਨੇ ਉਦਾਸ ਨਾ ਹੋਵੋ ਤੇ ਇਸ ਤਰ੍ਹਾਂ ਕਰੋ ਵੀ ਬਜ਼ੁਰਗ ਤਾਂ ਕਹਿੰਦੇ ਨੇ ਵੀ ਉਹਨਾਂ ਕਿਹਾ ਵੀ ਉੱਜੜ ਜਾਓ, ਬਾਕੀ ਅਸੀਂ ਕਹਿੰਦੇ ਹਾਂ ਵੀ ਉਹਨਾਂ ਕਿਹਾ ਹੋਣਾ ਵੀ ਪਿੰਡ ਛੱਡ ਦਿਓ। ਕਹਿਣ ਲੱਗੇ ਪਿੰਡ ਛੱਡ ਦਿਓ ਤੇ ਦਿਸ਼ਾ ਦੱਸੀ ਵੀ ਦੱਖਣ ਵਾਲੇ ਪਾਸੇ ਲਗੇ ਜਾਓ, ਪਹਾੜ ਵਾਲੇ, ਖੇਮਾ ਕਰਨਾ, ਪਹਾੜ ਵਾਲੇ ਪਾਸੇ ਲਗੇ ਜਾਓ ਤੇ ਕਿ ਵਿਸ਼ਰਾਮ ਕਿੱਥੇ ਕਰੀਏ, ਰਹੀਏ ਕਿੱਥੇ, ਬਾਬਾ ਜੀ ਕਿੱਥੇ ਜਾ ਕੇ ਹੁਕਮ। ਬਾਬਾ ਜੀ ਕਹਿਣ ਲੱਗੇ ਵੀ ਜਿੱਥੇ ਤੁਹਾਨੂੰ ਰਾਤ ਪੈ ਜੇ ਨਾ ਤੇ ਕੋਈ ਪਾਣੀ ਦਾ ਆਸਰਾ ਵੇਖ ਕੇ ਤੇ ਉੱਥੇ ਆਪਣਾ ਵਿਸ਼ਰਾਮ ਕਰ ਲਿਆ ਜੀ। ਸੱਤ ਬਚਨ ਕਹਿ ਕੇ ਅਗਲੇ ਦਿਨ ਸਵੇਰੇ ਜੋ ਗੱਡਾ ਗੁੱਡਾ ਹੈ ਸੀ ਕੋਈ ਪਰਿਵਾਰ ਸਮਾਨ ਉੱਤੇ ਥੋੜ੍ਹਾ ਬਹੁਤ ਲੱਦ ਕੇ ਜੋ ਵੀ ਸੀ ਕੋਲ, ਪਰਿਵਾਰ ਵੱਡਾ ਸਾਰਾ ਸੀ, ਜੀ ਸਨ, ਸਾਰੇ ਚੱਲ ਪਏ। ਇੱਥੋਂ ਨੀਲੋਖੜੀ ਦੇ ਕੋਲ ਪਿੰਡ ਹੈ, ਮੇਰੇ ਧਿਆਨ 'ਚ ਨਹੀਂ, ਉਸ ਪਿੰਡ 'ਤੇ ਜਾ ਕੇ ਉਹਨਾਂ ਰਾਤ ਪੈ ਗਈ। ਉੱਥੇ ਨਹਿਰ ਦਾ ਕੰਢਾ ਸੀ ਅਤੇ ਉਹ ਪਾਣੀ ਦਾ ਵੀ ਸਾਧਨ ਹੋ ਗਿਆ, ਉਹਨਾਂ ਉੱਥੇ ਵਿਸ਼ਰਾਮ ਕਰ ਲਿਆ। ਜੰਗਲ ਬੀਆਬਾਨ ਸੀ, ਕਿਸੇ ਖੱਤਰੀ ਦੀ ਪੈਲੀ ਸੀ। ਉੱਥੇ ਉਹਨਾਂ ਡੇਰਾ ਲਾਇਆ। ਇੱਕ ਦੋ ਦਿਨ ਲੰਘ ਗਏ ਜਿਵੇਂ ਤੇ ਉਹ ਖੱਤਰੀ ਆਇਆ ਆਪਣੀ ਪੈਲੀ ਨੂੰ ਫੇਰਾ ਮਾਰਨ। ਹਾਂ ਵੀ ਕਿੱਥੋਂ ਆਏ ਹੋ, ਕੌਣ? ਬੇਨਤੀ ਕੀਤੀ ਵੀ ਸ਼ੇਖਪੁਰੇ ਪਿੰਡ ਤੋਂ ਆਏ ਹਾਂ ਤੇ ਕੰਮ ਨਹੀਂ ਕੋਈ। ਕਹਿਣ ਲੱਗਾ ਕੰਮ ਕਿਉਂ ਨਹੀਂ ਆ, ਤੁਸੀਂ ਜੰਗਲ ਹੈ ਮੇਰਾ ਪੱਟੋ ਤੇ ਆਹ ਪੈਲੀ ਜਿਹੜੀ ਵਿਹਲੀ ਪਈ ਹੈ ਬੀਜੋ, ਹਿੱਸੇ 'ਤੇ ਬੀਜ ਲਓ। ਉਹ ਸਾਧ ਸੰਗਤ ਜੀ ਉਹਨਾਂ ਪੈਲੀ ਹਿੱਸੇ 'ਤੇ ਬੀਜ ਲਈ।
ਜੋ ਵੀ ਬੀਜ ਬੂਜ ਸੀ ਸਾਰਾ ਕੁਝ ਉਹਨੇ ਲਿਆ ਕੇ ਦਿੱਤਾ ਅਤੇ ਜੰਗਲ ਪੱਟਣਾ ਸ਼ੁਰੂ ਕਰਤਾ। ਜੰਗਲ ਦੀ ਇੱਕ ਗੱਲ ਹੋਈ ਵੀ ਜਿੰਨਾ ਜੰਗਲ ਪੱਟੋ ਉਹਦਾ ਅੱਧਾ ਤੁਹਾਡੀ ਪੈਲੀ ਤੇ ਅੱਧੀ ਮੇਰੀ। ਜੀ ਸਨ ਜੰਗਲ ਪੱਟਦੇ ਗਏ, ਪੈਲੀ ਬਣਦੀ ਗਈ, ਕੁਝ ਉਹ ਹਿੱਸੇ ਵੱਲੋਂ ਦਾਣੇ ਆ ਜਾਣ ਨੇ। ਐਸੀ ਮਹਾਰਾਜ ਦੀ ਕਿਰਪਾ ਹੋਈ, ਬਾਬਾ ਜੀ ਨੇ ਅੱਜ ਉਹ ਸਵਾ ਕਿੱਲਿਆਂ ਦੇ ਮਾਲਕ ਨੇ ਅਤੇ ਉਹਨਾਂ ਦੇ ਪਰਿਵਾਰ ਵੀ ਬਾਹਰ ਟੁਰ ਗਿਆ, ਬੱਚੇ ਅੱਗੋਂ ਬਾਹਰ ਟੁਰ ਗਏ ਨੇ, ਕੋਈ ਨੌਕਰੀ ਲੱਗ ਗਏ ਨੇ। ਅਤੇ ਸੰਤਾਂ ਦੇ ਬਚਨ ਨੇ, ਸੰਤਾਂ ਦੇ ਬਚਨਾਂ ਨੂੰ ਜਿਹੜਾ ਮੰਨ ਲੈਂਦਾ ਉਹ 'ਤੇ ਤਰ ਜਾਂਦਾ, ਅਤੇ ਜਿਹੜਾ ਮਜ਼ਾਕ 'ਚ ਲੈ ਲੈਂਦਾ ਜਾਂ ਮਖੌਲ 'ਚ ਲੈ ਲੈਂਦਾ ਫਿਰ ਉਹਨਾਂ ਵਾਸਤੇ ਕੁਛ ਵੀ ਨਹੀਂ। ਗੱਲ ਹੈ ਸਾਧ ਸੰਗਤ ਦੀ, ਸਾਧ ਸੰਗਤ ਜੀ ਵਿਸ਼ਵਾਸ ਦੀ। ਉਹ ਚੀਮਾ ਪਰਿਵਾਰ ਨੇ ਵਿਸ਼ਵਾਸ ਕੀਤਾ ਅਤੇ ਇੱਥੋਂ ਪਿੰਡ ਛੱਡ ਕੇ ਚਲੇ ਗਏ। ਬਾਹਰ ਜਾ ਕੇ ਬਾਬਾ ਜੀ ਦੇ ਬਚਨ ਦੇ ਅਨੁਸਾਰ ਉਹਨਾਂ ਆਪਣਾ ਉੱਥੇ ਜਾ ਕੇ ਮਹਾਰਾਜਿਆਂ ਵਾਲੀ ਜ਼ਿੰਦਗੀ ਅੱਜ ਜਿਉਂ ਰਹੇ ਨੇ। ਅੱਜ ਕੋਈ ਛੋਟੀ ਮੋਟੀ ਗੱਲ ਨਹੀਂ, ਕਈਆਂ ਜਿੱਥੇ ਇੱਕ ਮਰਲਾ ਵੀ ਨਹੀਂ ਸੀ ਅਤੇ ਸੈਂਕੜਿਆਂ ਕਿੱਲਿਆਂ ਦੇ ਮਾਲਕ ਬਣ ਗਏ ਨੇ, ਬੱਚੇ ਬਾਹਰ ਚਲੇ ਗਏ ਨੇ ਅਤੇ ਬਾਬਾ ਜੀ ਨੂੰ ਅੱਜ ਵੀ ਨਹੀਂ ਭੁੱਲੇ। ਸਾਲ ਦੇ ਵਿੱਚ ਉਹ ਆਉਂਦੇ ਨੇ, ਬਾਬਾ ਜੀ ਨੂੰ ਯਾਦ ਕਰਦੇ ਨੇ। ਕੋਈ ਪ੍ਰੋਗਰਾਮ ਇੱਥੇ ਬਾਬਾ ਜੀ ਦਾ ਜਨਮ ਦਿਨ ਹੈ ਜਾਂ ਵਿਸਾਖੀ ਹੈ, ਤਿੰਨ ਪਾਠ ਉਹਨਾਂ ਦੇ ਉਹਨਾਂ ਮਤਲਬ ਉਹਨਾਂ ਦੇ ਪਰਿਵਾਰ ਨੇ ਕਰਵਾਉਣਾ ਅਤੇ ਇੱਥੇ ਰਹਿ ਕੇ ਆਪ ਹੱਥੀਂ ਸੇਵਾ ਕਰਦੇ ਨੇ ਅਤੇ ਬੜੇ ਭਾਗਾਂ ਵਾਲੇ ਨੇ। ਉਹਨਾਂ ਦੇ ਪੂਰਵਜਾਂ ਨੇ ਬਾਬਾ ਜੀ ਦੇ ਦਰਸ਼ਨ ਕੀਤੇ ਹਨ, ਉਹ ਵੀ ਆਉਂਦੇ ਹਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।